ਜਯ ਸਰਕਾਰ ਮੁੜਦਾਬਾਦ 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 ਸਾਡੀਆਂ ਦਰਗਾਹਾਂ ਜਾਰੀ ਕਰੋ ਜਾਰੀ ਕਰੋ ਜਾਰੀ ਕਰੋ ਸਾਡੀਆਂ ਦਰਗਾਹਾਂ ਜਾਰੀ ਕਰੋ ਜਾਰੀ ਕਰੋ ਜਾਰੀ ਕਰੋ ਹੋ ਗਿਆ ਮਨਾ ਪੂਰੀਆ ਕਰੋ ਪੂਰੀਆ ਕਰੋ ਪੂਰੀਆ ਕਰੋ ਦਰਗਾਹਾਂ ਜਿੰਦੇ ਹਾਏ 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 ਮੁੱਖੇ ਮਾਰਦੇ ਹਾਏ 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 ਠੰਡ ਜਮਾਰਦੇ ਹਾਏ ਹਾਏ ਜੀ ਕੀ ਨਾਮ ਹੈ ਜੀ ਮੈਂ ਰਾਜ ਕੰਬੋਜ ਕਨਵੀਨਰ ਬਿਨਾਂ ਤਜਰਬਾ ਸੰਘਰਸ਼ ਦੇ ਜਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਇਹਦੇ ਧਰਨਾ ਬੰਦ ਅਸਮੇ ਤੇ ਅੱਜ ਕਿੰਨੇ ਦਿਨ ਹੋ ਗਏ ਸਰ ਸਾਡਾ ਸਾਥੀ ਵਿਕਰਮਜੀਤ ਅਭੋਰ ਮਰਨ ਮਰ ਤੇ ਬੈਠਾ ਜੀ ਅੱਜ ਚੌਥਾ ਦਿਨ ਹੁੰਦਾ ਸਾਥੀ ਦੀ ਹਾਲਤ ਬਹੁਤ ਖਰਾਬ ਆ ਪਰ ਮੈਨੇਜਮੈਂਟ ਤੇ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਹਾਲੇ ਤੱਕ ਸਾਡੇ ਤੱਕ ਪਹੁੰਚ ਨਹੀਂ ਕੀਤੀ ਵੀ ਤੁਹਾਡੀ ਮੰਗ ਕੀ ਹੈ ਤੇ ਅਸੀਂ ਉਹਨੂੰ ਹੱਲ ਕਰਦੇ ਆ ਕੀ ਮੰਗਾ ਮੰਗਾ ਕੀ ਹੈ ਮੰਗਾ ਸਾਡ ਸਾਡੀ ਬੜੀ ਇੱਕ ਜਾਇਜ਼ ਮੰਗ ਆ ਵੀ ਜਿਹੜਾ ਅਸੀਂ ਕੰਮ ਕਰਦੇ ਆ ਉਸ ਚੀਜ਼ ਜਿਹੜਾ ਅਸੀਂ ਕੰਮ ਕਰਦੇ ਆ ਉਸ ਚੀਜ਼ ਦੀ ਸਾਨੂੰ ਤਨਖਾਹ ਚਾਹੀਦੀ ਹੈ ਪੰਜਾਬ ਸਰਕਾਰ ਦੇ ਨਿਯਮਾਂ ਅਨੁਸਾਰ ਜੋ ਵੀ ਪੱਕੀ ਵਰਤੀ ਹੁੰਦੀ ਹੈ ਉਹਦੇ ਵਿੱਚ 3 ਸਾਲ ਦੇ ਪਰਮਿਸ਼ਨ ਤੋਂ ਬਾਅਦ ਚੌਥੇ ਸਾਲ ਪੂਰੀ ਤਨਖਾਹ ਦਿੰਦੇ ਆ ਪਰ ਸਾਨੂੰ 4 ਸਾਲ ਦੇ ਲਗਭਗ ਕਰੀਬ ਸਮਾਂ ਹੋ ਗਿਆ ਤੇ ਸਾਨੂੰ ਨਿਗੂਣੀਆਂ ਤਨਖਾਹ ਹੀ ਦੇ ਰਹੇ ਸਾਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ ਕੋਈ ਬਿਜਲੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਤੁਹਾਡੀ ਚੇਅਰਮੈਨ ਨਾਲ ਬਿਜਲੀ ਪ੍ਰਸ਼ਾਸਨ ਨਾਲ ਸਰ ਬਹੁਤ ਮੀਟਿੰਗਾਂ ਅਸੀਂ ਕਰ ਚੁੱਕੇ ਆ ਪਰ ਟਾਲ ਮਟੋਲ ਕਰਦੀ ਹੈ ਜੀ ਆਪਦੀਆਂ ਜ਼ਿੰਮੇਵਾਰੀਆਂ ਤੁਸੀਂ ਭੱਜ ਰਹੇ ਨੇ ਇਹਨਾਂ ਨੂੰ ਇਹ ਆ ਵੀ ਫਰੀਜ਼ ਕੰਮ ਕਰਾਈ ਜੀ ਇਹਨਾਂ ਨੂੰ ਤਨਖਾਹ ਦੇਣ ਦੀ ਸਾਨੂੰ ਲੋੜ ਨਾ ਪਵੇ ਕਿਤਨੇ ਸਾਲ ਤੋਂ ਇਹਦੇ ਸੇਵਾਵਾਂ ਨਿਭਾ ਰਹੇ ਹੋ ਸਰ ਸਾਨੂੰ 4 ਸਾਲ ਦੇ ਲਗਭਗ ਹੋ ਚਲੇ ਆ ਜੀ ਕਿ ਤਨਖਾਹ ਕਿੰਨੇ ਸਾਲ ਦੀ ਨਹੀਂ ਮਿਲਨੀ ਸਰ ਸਾਨੂੰ 3 ਸਾਲ ਪਰਬੀਸ਼ਨ ਦੇ ਐ ਤੇ ਸਾਲ ਦੀ ਤਨਖਾਹ ਸਾਨੂੰ ਨਹੀਂ ਜਿ ਮਿਲੇ ਉਹ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੇ ਕਿੱਦਾਂ ਦੀਆਂ ਮੰਗਾਂ ਕਰ ਰਹੇ ਹੋ ਸਾਡੀ ਸਿਰਫ ਇੱਕ ਹੀ ਮੰਗ ਆ ਜੋ ਸਾਨੂੰ ਅਸੀਂ ਕੰਮ ਕਰਦੇ ਹਾਂ ਸਾਨੂੰ ਉਹਦੀ ਬੰਦੀ ਤਨਖਾਹ ਦਿੱਤੀ ਜਾਵੇ ਨਹੀਂ ਤਾਂ ਸਾਥੀ ਮਰਨ ਵਰਤੇ ਬੈਠਾ ਰੂਗਾ ਤੇ ਆਖਰੀ ਸਾਹਾਂ ਤੱਕ ਅਸੀਂ ਉੱਪਰ ਨਾ ਨਹੀਂ ਸਰ ਫਿਲਹਾਲ ਇੱਕ ਹੀ ਆ ਪਰ ਦਿਨ ਕੱਲ ਪਰਸੋ ਤੱਕ ਅਸੀਂ ਇੱਕ ਅਦਾ ਬੰਦਾ ਹੋਰ ਬਿਠਾਵਾਂਗੇ ਤੇ ਇਹ ਦਿਨੋਂ ਦਿਨ ਗਿੰਦੀ ਵਧਦੀ ਜਾਊਗੀ ਤੇ ਉਹਦੇ ਵਿੱਚ ਵਿੱਚ ਅਸੀਂ ਗੁਪਤ ਐਕਸ਼ਨ ਵੀ ਕਰਾਂਗੇ ਜਿੰਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੀ ਹੈ ਕਿਦਾਂ ਲੱਗਦਾ ਹੈ ਕਾਰਵਾਈ ਤੁਹਾਡੀ ਸੁਣਵਾਈ ਨਹੀਂ ਹੋਣ ਦੇ ਕਾਰਨ ਕੀ ਸਾਡੀ ਕਾਰਵਾਈ ਨਾ ਹੋਣ ਸੁਣਵਾਈ ਨਾ ਹੋਣ ਦਾ ਕਾਰਨ ਜੇ ਪ੍ਰਸ਼ਾਸਨ ਦੀ ਨਾਕਾਮੀ ਤੇ ਗੁੰਗੀ ਬੋਲੀ ਮੈਨੇਜਮੈਂਟ ਤੇ ਸਰਕਾਰ ਜਿੰਨੂੰ ਅਸੀਂ ਬੜੀ ਗਲਤੀ ਨਾਲ ਚੁਣ ਬੈਠੇ ਆ ਇਹ ਹੁਣ ਆਪਦੀਆਂ ਆਕੜਾਂ ਤੇ ਆਪਦੇ ਖਰਚਾ ਵਾਸਤੇ ਹੈ ਬਸ ਵੀ ਇਹਨਾਂ ਨੂੰ ਇਹ ਹੈ ਵੀ ਸਾਨੂੰ ਪੰਜਾਬ ਦੇ ਲੋਕਾਂ ਨੂੰ ਕੋਈ ਨਾ ਦੇਣਾ ਪਵੇ। ਕੀ ਨਾਮ ਹੈ? ਹਰਿੰਦਰ ਸਿੰਘ ਹੈ ਜੀ। ਭਾਈ ਕਿਹੜੀਆਂ ਮੰਗਾਂ ਨੂੰ ਲੈ ਕੇ ਬਿਜਲੀ ਬੋਰਡ ਦੇ ਬਾਹਰ ਤੁਹਾਨੂੰ ਮੰਗ ਮੰਗ ਸਾਡੀ ਇੱਕੋ ਮੰਗ ਹੈ ਜੀ ਜਾਇਜ਼ ਮੰਗਾਂ ਜੀ ਅਸੀਂ ਆਪਣੀ ਤਨਖਾਹ ਲੈਣ ਵਾਸਤੇ ਅੱਜ ਤਰ੍ਹਾਂ ਲਗਾਇਆ ਹੋਇਆ ਹੈਗਾ 18 ਤਰੀਕ ਤੋਂ ਪੱਕਾ ਮੋਰਚਾ ਲਗਾਇਆ ਹੋਇਆ ਹੈਗਾ। 3 ਸਾਲ ਪ੍ਰਵੇਸ਼ ਰੀੜ ਅਸੀਂ ਬਹੁਤ ਵਧੀਆ ਇਮਾਨਦਾਰੀ ਨਾਲ ਬਹੁਤ ਵਧੀਆ ਤਰੀਕੇ ਨਾਲ ਨਿਭਾਇਆ ਹੈਗਾ ਤੇ ਚੌਥਾ ਸਾਲ ਸਾਡਾ ਖਤਮ ਹੋਣ ਵਾਲਾ ਹੋ ਗਿਆ ਪਰ ਸਾਨੂੰ ਫੁੱਲ ਤਨਖਾਹ ਨਹੀਂ ਦਿੱਤੇ ਜਾ ਰਹੀਆਂ। ਸਾਨੂੰ ਉਹੀ 10000 ਰੁਪਏ ਬੇਸਿਕ ਸੈਲਰੀ ਜੋ ਪ੍ਰੋਬੇਸ਼ਨ ਪੀਰੀਡ ਦੇ ਵਿੱਚ ਮਿਲਦੀ ਆ ਉਹੀ ਮਿਲ ਰਹੀ ਆ ਤਾਂ ਅਸੀਂ ਤੁਹਾਡੇ ਮਾਧਮ ਰਹੀਂ ਮੈਨੇਜਮੈਂਟ ਤੋਂ ਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਵੀ ਸਾਡੀਆਂ ਤਨਖਾਹਾਂ ਪੂਰੀਆਂ ਕੀਤੀਆਂ ਜਾਣ ਫੁੱਲ ਸਰਕੇ ਨੂੰ ਮਾਮਲੇ ਨੂੰ ਲੈ ਕੇ ਕਦੇ ਮੁੱਖ ਮੰਤਰੀ ਜਾਂ ਮੰਤਰੀ ਜਾਂ ਚੇਅਰਮੈਨ ਨਾਲ ਗੱਲਬਾਤ ਹੋਈ ਬਿਜਲੀ ਵਾਰ ਹਾਂਜੀ ਅਸੀਂ ਸਾਡੇ ਧਰਨੇ ਤੋਂ ਪਹਿਲਾਂ ਬਹੁਤ ਗੇੜੇ ਲਗਾਏ ਨੇ ਪੰਜਾਬ ਸਰਕਾਰ ਕੋਲ ਵੀ ਤੇ ਮੈਨੇਜਮੈਂਟ ਕੋਲ ਵੀ ਅਸੀਂ ਨੇ ਜਾਇਜ਼ ਮੰਗਾ ਸਾਡੀ ਸਾਨੂੰ ਟਰਮ ਡੋਲ ਕੀਤਾ ਗਿਆ ਤੇ ਪਿਛਲੇ ਜੋ ਵੀ ਤਰਨੇ ਨਿਕਲੇ ਨੇ ਲਗਾਏ ਗਏ ਸੀ ਉਹਨਾਂ ਵਿੱਚ ਇਹਨਾਂ ਨੇ ਬਹੁਤ ਵਧੀਆ ਸਾਨੂੰ ਕਹਿੰਦੇ ਵਾਅਦੇ ਕਰੇ ਸੀ ਵੀ ਤੁਹਾਨੂੰ ਦੀਵਾਲੀ ਤੋਂ ਪਹਿਲਾਂ ਪਹਿਲਾਂ ਤਨਖਾਹਾਂ ਪਾ ਦਾਂਗੇ ਪਰ ਉਹ ਦੀਵਾਲੀ ਵੀ ਸਾਡੀ ਕੋਕੀ ਲੰਘੀ ਐ ਇਸ ਵਾਰ ਕਾਣੀ ਦੀਵਾਲੀ ਲੰਘੀ ਐ ਸਾਡੀ ਕਿੰਨੇ ਮਹੀਨੇ ਦੀ ਤਨਖਾਹ ਤੁਹਾਡੀ ਬਕਾਇਆ ਰਹਿੰਦੀ ਫਿਰ ਕੁਝ ਸੱਚਿਆਂ ਦਾ ਮਾਰਚ ਦੇ ਵਿੱਚ ਪ੍ਰੋਫੈਸ਼ਨ ਪੇਡ ਪੂਰਾ ਹੋਇਆ ਕੁਝ ਤਾਂ ਜਨਵਰੀ ਫਰਵਰੀ ਤੇ ਤਕਰੀਬਨ 9-10 ਮਹੀਨਿਆਂ ਤੋਂ ਲਗਾਤਾਰ ਸਾਨੂੰ ਤਨਖਾਹ ਪੈਂਡਿੰਗ ਪਈ ਹੈਗੀ ਅਗਲੀ ਕੀ ਰਣਨੀਤੀ ਰਹੀ ਅਗਲੀ ਰਣਨੀਤੀ ਜੀ ਸਾਡੇ ਗੁੱਪਤ ਐਕਸ਼ਨ ਹੋਣਗੇ ਤਿੱਖਾ ਸੰਘਰਸ਼ ਹੋਵੇਗਾ ਹੋ ਸਕਦਾ ਸਾਡੇ ਪਰਿਵਾਰ ਵੀ ਜਲਦੀ ਪਹੁੰਚਣ ਹੋ ਰਹੇ ਤੇ ਹੋਰ ਕਿਸਾਨ ਜਥੇਬੰਦੀਆਂ ਭਰਾਤਰੀ ਜਥੇਬੰਦੀਆਂ ਪੂਰੇ ਪੰਜਾਬ ਲੈਵਲ ਤੇ ਵੱਡਾ ਧਰਨਾ ਹੋਏਗਾ ਇੰਨੇ ਜਥੇਬੰਦੀਆਂ ਹਿੱਸਾ ਲੈ ਰਹੀਆਂ ਨੇ ਪੰਜਾਬ ਦੀਆਂ ਇਹ ਸਾਰੀਆਂ ਜਥੇਬੰਦੀਆਂ ਮੁਲਾਜ਼ਮ ਕਿਸਾਨ ਮਜ਼ਦੂਰ ਮੁਲਾਜ਼ਮ ਜਿਹੜੀਆਂ ਸਾਰੀਆਂ ਜਥੇਬੰਦੀਆਂ ਨੇ ਸਾਡੇ ਬਿਜਲੀ ਬੋਰਡ ਦੀਆਂ ਸਾਰੇ ਜਥੇਬੰਦੀਆਂ ਨੇ ਪੁਰਾਣੀਆਂ ਜੁਆਇੰਟ ਫੋਰਮ ਇਕਤਾਵਾਂ ਚ ਸਾਰੇ ਸਾਡੇ ਸਾਥ ਦੇ ਰਹੀਆਂ ਨੇ